ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਬ੍ਰੇਕਫਾਸਟ ਟਾਈਮ ਚੱਲ ਰਿਹਾ ਮਸ਼ੀਨ ਤੇ। ਪਿੱਤਰ, ਆਹ ਪਨੀਰੀ ਵੀ ਪੂਰੀ ਵਧੀਆ ਹੈ ਨਾ ਲਾਉਣ ਨੂੰ?
ਹੈਂ?
ਪਨੀਰੀ ਮੈਂ ਕਿਹਾ ਪੂਰੀ ਵਧੀਆ ਲਾਉਣ ਨੂੰ।
ਹਾਂ।
ਵਧੀਆ ਖੜੀ ਐ ਐਨ ਪੂਰੀ ਸਾਰੀ।
ਇਹ ਹੁਣ ਨਵੇਂ ਚ ਆਉਣ ਲੱਗ ਗਏ ਨਾ।
ਉਹ ਪੁਰਾਣਾ ਮੁੱਕ ਗਿਆ?
ਹਾਂ।
ਹਜੇ ਦੋ ਕਿਆਰੇ ਪਏ ਆ?
ਹਾਂ, ਦੋ ਹਲੇ ਪਈਆਂ ਲਾਈਨਾਂ।
ਦੋ ਕਿਆਰੇ ਪੂਰੇ, ਦੋ ਕਿਆਰੇ ਪਏ।
ਦੂਜੀ ਚੱਲਦੀ ਆ ਹੁਣ।
ਨਹੀਂ, ਆਹੋ, ਹਜੇ ਇੱਕ ਹੋਰ ਆ ਇਦੂੰ ਬਾਅਦ।
ਹੈਗੀ ਇੱਕ ਹੋਰ।
ਫਿਰ ਹਜੇ ਤਾਂ ਇਹਦੇ ਚ ਹੋ ਜਾਣੇ 40-50 ਕਿੱਲੇ ਤਾਂ ਹੋ ਜਾਣਗੇ।
ਆਰਾਮ ਨਾਲ।
ਇਹ ਲਾ ਕੇ ਫਿਰ ਉਹ ਰੋਡ ਵਾਲਾ ਲਾਉਂਗੇ?
ਫਿਰ ਉਹ 2.5 ਕਿੱਲੇ ਲਾਵਾਂਗੇ।
ਹਾਂ, ਤੇ ਦੇਖ ਲਓ ਵੀਰੇ, ਲਵਾਈ ਆਪਣੀ ਝੋਨੇ ਦੀ ਮੱਕੀ ਵਾਲੇ ਵਾਹਣ ਦੇ ਵਿੱਚ। ਇਹ ਸਾਰੀ ਹਜੇ ਮੈਟ ਵਾਲੀ, ਉਹ ਟਰੇਆਂ ਵਾਲੀ ਪਨੀਰੀ ਚੱਲਦੀ ਆ ਹਜੇ ਆਪਣੇ। ਬਸ ਜੇ ਮੰਗੂ, ਪਿੱਤਰ, ਜੇ ਮੰਗੂ ਆਇਆ, ਉਹਨੂੰ ਕਹਿ ਮੋਟਰ ਨਾ ਚਲਾਈਂ ਬਸ। ਤੂੰ ਕਹਿ ਮੋਟਰ ਚਲਾਵੇ ਨਾ।
ਪਾਣੀ ਹੁਣ ਨਾ ਪਸੰਦ।
ਨਹੀਂ, ਛੋੜਨਾ ਨਹੀਂ ਆ ਕੱਲ। ਹਾਂਜੀ, ਆ ਜਾਓ ਵੀਰੇ, ਪ੍ਰਸ਼ਾਦਾ ਛਕ ਲਓ। ਲੰਚ ਬ੍ਰੇਕ ਹੋ ਗਈ, ਦੁਪਹਿਰਾ ਹੋ ਗਿਆ। ਕੱਦੂ ਕੱਦੂ ਹੋਈ ਪਈ ਆ ਅੱਜ। ਇੱਧਰ ਵੀ ਕੱਦੂ ਤੇ ਉੱਧਰ ਵੀ ਕੱਦੂ ਚੱਲਦਾ ਟਰੈਕਟਰਾਂ ਦਾ। ਲੱਗੇ ਹੋਏ ਆ ਜੰਬੀ ਬਾਈ ਹੋਣੀ ਕਰਨ ਕੱਦੂ। ਇੱਧਰ ਝੋਨਾ ਦੇਖ ਲਓ ਖੜਾ ਪੂਰਾ ਠਾਠਾਂ ਮਾਰਦਾ। ਅੱਜ ਸਵੇਰੇ ਸਵੇਰੇ ਬਹੁਤ ਗਰਮੀ ਸੀ, ਪਰ ਉਦੂੰ ਬਾਅਦ ਮੌਸਮ ਥੋੜ੍ਹਾ ਜਿਹਾ ਠੀਕ ਹੋ ਗਿਆ। ਜੰਬੀ ਬਾਈ ਪੁਰਾਣੇ ਗਾਣੇ ਸੁਣਦਾ ਪੂਰਾ। ਉਹ ਇੱਕ ਗੱਲ ਹੈਗੀ ਆ, ਟਰੈਕਟਰਾਂ ਦਾ ਨਾ ਸੱਤਿਆਨਾਸ ਬਹੁਤ ਵੱਜਦਾ ਵਾ ਇਹਦੇ ਵਿੱਚ, ਬਹੁਤ ਜ਼ਿਆਦਾ ਸੱਤਿਆਨਾਸ ਹੁੰਦਾ ਮੱਕੀ ਵਾਲੇ ਦੇ ਵਿੱਚ। ਉਹ ਵਿਚਾਰੇ ਲਿਬੜਦੇ ਆ, ਮਗਰਾੜ ਰਿੰਮਾਂ ਚੋਂ ਰੰਗ ਰੁੰਗ ਲਹਿ ਜਾਂਦਾ। ਤੇ ਰੋਟਾਵੇਟਰਾਂ ਦਾ ਸੱਤਿਆਨਾਸ। ਹੁਣ ਧੋਣ ਲੱਗੇ ਹੋਏ ਆ। ਹੁਣ ਚਲੋ ਦੁਪਹਿਰੋਂ ਬਾਅਦ ਨਾ ਰੋਟਾਵੇਟਰਾਂ ਦਾ ਕੰਮ ਕੱਦੂ ਖਤਮ ਸੀਗਾ, ਤੇ ਕੱਲ੍ਹ ਨੂੰ ਵਾਹੁਣੇ ਆ। ਤਾਂ ਮੈਂ ਕਿਹਾ ਧੋ ਲਓ, ਧੋ ਕੇ ਗਰੀਸ ਗਰੂਸ ਦੇ ਲਓ ਯਾਰ। ਰੋਟਾਵੇਟਰ ਨਾਲੇ ਸਾਫ਼ ਸੁਥਰੇ ਹੋ ਜਾਂਦੇ, ਨਾਲੇ ਟਰੈਕਟਰ ਹਲਕੇ ਜਿਹੇ ਹੋ ਜਾਂਦੇ ਆ ਇੰਨਾ ਕੁ ਹੋਣ ਦਾ। ਕਿੰਨੇ ਟਰੈਕਟਰ ਧੋਤੇ ਅੱਜ, ਪੰਜਾਂ 30 ਵੀ ਪਾਣੀ ਜਿਹਾ ਮਾਰ ਕੇ ਲੈ ਗਿਆ ਕਮਲ।
ਲਓ ਜੀ, ਇਹ ਖੱਤਾ ਤਾਂ ਆਪਣਾ ਨਿਬੜ ਗਿਆ ਸਾਰਾ, ਬਸ ਇੱਕ ਕਿਆਰਾ ਰਹਿ ਗਿਆ ਉਹ ਪਰਲੇ ਪਾਸੇ, ਉਹ 'ਚ ਛੱਡਿਆ ਹੋਇਆ ਪਾਣੀ। ਮੈਨੂੰ ਤਾਂ ਲੱਗਦਾ ਅੱਜ ਲਾਈਟ ਹੀ ਸਵੇਰ ਦੀ ਮਿਹਰਬਾਨ ਆ ਪੂਰੀ, ਸਵੇਰੇ 5 ਵਜੇ ਦੀ ਚੱਲੀ ਜਾਂਦੀ ਆ, ਲਗਾਤਾਰ ਹੀ ਚੱਲ ਰਹੀ ਆ ਜਾਂਦੀ। ਤੇ ਇਹ ਖੱਤੇ 'ਚ ਵੀ ਟਰੈਕਟਰ ਬਹੁਤ ਉੱਠਦਾ ਵੀਰ। 2016 'ਚ ਨਾ, 2016 'ਚ, ਹਾਂ 16 'ਚ ਨਾ ਮੈਂ ਪਲਾਓ ਲਿਆ ਸੀਗਾ, ਉਦੋਂ 15 16 'ਚ, ਹਾਂ 15 'ਚ, ਉਦੋਂ ਨਾ ਜਦੋਂ ਪਲਾਓ ਲਿਆ ਚਾ ਚਾ 'ਚ ਇਹ 'ਚ ਫੇਰਤਾ ਵੀ ਕਣਕ ਦੇ ਵੱਢ 'ਚ। ਉਦੋਂ ਪਤਾ ਨਹੀਂ ਸੀ ਹੁੰਦਾ ਵੀ ਇਹ ਚੱਕਰ ਹੋਣਾ ਹਨਾ। ਮੁੜ ਕੇ ਮੈਨੂੰ ਹੀ ਪਤਾ ਵੀ ਕਿਵੇਂ ਕੱਦੂ ਕਰਿਆ ਕਿਵੇਂ ਨਹੀਂ। ਬਹੁਤ ਟਰੈਕਟਰ ਜੌਂਡੀਅਰ 50 75 ਨਾਲ ਕਰਦਾ ਹੁੰਦਾ ਸੀ। ਤੇ ਫੇਰ ਮੁੜ ਕੇ ਇਹ 'ਚ ਇੱਕ ਸਾਲ ਕਣਕ ਫੇਰ ਬੀਜਤੀ ਪਲਾਓ ਫੇਰ ਕੇ, ਉਹ 'ਚ ਤਾਂ ਭਾਈ ਬੁਰੇ ਹਾਲ। ਹੁਣ ਜਦ ਦੇ ਆਲੂ ਬੀਜਦੇ ਆ, ਆਲੂਆਂ ਨਾਲ ਚਲੋ ਐਉਂ ਆ, ਪਲਾਓ ਨਾਲ ਉਹ ਟਾਈਟ ਜਿਹਾ ਹੋ ਜਾਂਦਾ। ਹੁਣ ਵੀ ਕਿਤੇ ਕਿਤੇ ਡੂੰਘਾ ਚਲੇ ਜਾਂਦਾ ਟਰੈਕਟਰ, ਤਾਂ ਕਰਕੇ ਇਹਨਾਂ 'ਚ ਫੋਰ ਵੀਲ ਹੀ ਚੱਲਦੇ ਆ। ਜਿਨ੍ਹਾਂ 'ਚ ਪਲਾਓ ਆਪਾਂ ਕਰਦੇ ਆ ਨਾ ਵੀਰੇ, ਉਹਨਾਂ 'ਚ ਫੋਰ ਵੀਲ ਨਾਲ ਹੀ ਟਰੈਕਟਰਾਂ ਦਾ ਕੱਦੂ ਹੁੰਦੇ ਆ। ਹੁਣ ਤਾਂ ਹੀ ਤਾਂ ਮੈਂ ਛੋਟੇ ਟਰੈਕਟਰ ਆਪਾਂ ਰੱਖਣੋਂ ਹਟ ਜਾਂਦੇ ਆ ਵੀ ਆਪਣੇ ਹੁਣ ਛੋਟੇ ਟਰੈਕਟਰ, ਹੁਣ ਮਹਿੰਦਰੇ DI ਆ, ਹੁਣ ਉਹ ਛੋਟਾ ਜੌਂਡੀਅਰ ਕਿਉਂ ਨਹੀਂ ਵਾੜਦੇ ਵਿੱਚ, ਦੱਸੋ? ਉਹ ਕਿਉਂ ਤਾਂ ਨਹੀਂ ਵਾੜਦੇ? ਕਿਉਂਕਿ ਉਹਦਾ ਹਿੱਸਾ ਥੱਲੇ ਲੱਗ ਜਾਂਦਾ। ਜਿਹੜਾ ਉਹਦਾ ਹਿੱਸਾ ਨਾ ਉਹ ਮੂਹਰੋਂ ਛੋਟਾ ਕਰਕੇ, ਜਿਵੇਂ ਹੁਣ ਕੱਲ੍ਹ ਉਹ ਜਿਹੜੇ ਖੱਤਿਆਂ 'ਚ ਚੱਲਦਾ ਸੀ 56 30, ਜੇ ਹੁਣ ਉੱਥੇ ਉਹ ਵਾੜਨਾ ਹੋਵੇ, ਉੱਥੇ ਉਹਦਾ ਹਿੱਸਾ ਥੱਲੇ ਲੱਗ ਜਾਣਾ ਜਮਾਂ ਹੀ। ਤਾਂ ਕਰਕੇ ਆਪਾਂ ਪੰਗਾ ਹੀ ਨਹੀਂ ਲੈਂਦੇ ਵੀ ਛੋਟਾ ਉਹ ਜੌਂਡੀਅਰ ਵਾੜਦੇ ਹੀ ਨਹੀਂ ਕੱਦੂ 'ਚ। ਉਹ ਬਸ ਇਸੇ ਚੱਕਰ 'ਚ ਹੀ ਨਹੀਂ ਵਾੜਦੇ ਵੀ ਐਵੇਂ ਹਿੱਸਾ ਥੱਲੇ ਲੱਗ ਗਿਆ ਤੇ ਉਹ ਥੱਲੇ ਹਿੱਸਾ ਥੱਲੇ ਲੱਗ ਜਾਂਦਾ ਤੇ ਉਹ ਮਿੱਟੀ ਗਾਹਾਂ ਨੂੰ ਰੁੜਨ ਲੱਗ ਜਾਂਦੀ ਆ, ਮਿੱਟੀ ਉਹਨੂੰ ਜਾਮ ਕਰ ਦਿੰਦੀ ਆ। ਇਹ ਡਾਕਰ ਖੱਤਾ ਵਾ ਪੂਰਾ, ਜਮਾਂ ਹੀ ਡਾਕਰ। ਤੇ ਇਹ 'ਚ ਨਾ ਪਾਣੀ ਸੁੱਕਦਾ ਨਾ ਵਾਸਤਾ। ਬਸ ਹੁਣ ਕੱਦੂ ਹੋ ਗਿਆ, ਬਸ ਦਿਹਾੜੀ ਇੱਕ ਦਿਨ ਮੋਟਰ ਚਲਾਉਣੀ ਪੈਂਦੀ ਆ, ਮੁੜ ਕੇ 5-6 ਦਿਨ ਬੰਦ ਬਸ। ਆਹ ਦੇ ਆਪਣੇ ਆ ਉੱਤੇ ਰੇਤਲੀ ਜ਼ਮੀਨ ਆ, ਆਹ ਦੇ ਲੋ ਮਸ਼ੀਨ ਵਾਲਾ ਝੋਨਾ ਖੜਾ, ਇਹਦੇ 'ਚ ਨਹੀਂ ਪਾਣੀ ਸੁੱਕਦਾ। ਇਹ 'ਚ ਅੱਜ 5-6 ਦਿਨ ਹੋ ਗਏ ਮੋਟਰ ਚਲਾਈ ਨਹੀਂ, ਬੰਦ ਹੀ ਸੀਗੀ। ਆ ਕੱਲ੍ਹ ਦੀ ਮੋਟਰ ਥੱਲੇ ਛੱਡੀ ਹੋਈ ਆ ਆਪਣੀ ਬਸ। ਐਤਕੀ ਇਹ 'ਚ ਨਵਾਂ ਟਰਾਇਲ ਕਰਨਾ ਵੀਰੇ, ਕੱਲ੍ਹ ਨੂੰ ਇਹ 'ਚ ਆਪਾਂ ਯੂਰੀਆ ਪਾਉਣਾ, ਛਿੱਟਾ ਦੇ ਕੇ ਦੇਖਣਾ ਯੂਰੀਏ ਦਾ ਝੋਨਾ ਲੱਗਣ ਤੋਂ ਪਹਿਲਾਂ। ਦੋ ਗੱਟੂ ਸਿੱਟ ਦੇਣੇ ਆ ਕਿੱਲੇ ਦੇ ਤੇ ਦੇਖਦੇ ਆ ਫਿਰ ਕਿੰਨਾ ਕੀ ਕੀ ਫਰਕ ਆ। ਤੇ ਝੋਨਾ ਮਸ਼ੀਨ ਨਾਲ ਲਾਉਣਾ ਇਹ 'ਚ, ਅੱਗੇ ਅੱਜ ਤੱਕ ਇਹ 'ਚ ਮਸ਼ੀਨ ਨਾਲ ਲਾਇਆ ਨਹੀਂ ਝੋਨਾ, ਪਰ ਲਾ ਕੇ ਦੇਖਣਾ ਵੀ ਮਸ਼ੀਨ ਨਾਲ ਕੀ ਫਰਕ ਲੱਗਦਾ। ਵੀ ਇਹ 'ਚ ਨਾ ਮਸ਼ੀਨ ਡੂੰਘੀ ਬਾਹਲੀ ਚੱਲ ਜਾਂਦੀ, ਪਰ ਐਤਕੀ ਉਨੀ ਡੂੰਘਾ ਟਰੈਕਟਰ ਨਹੀਂ ਜਾ ਰਿਹਾ ਤੇ ਟਰੈਕਟਰ ਕੱਦੂ ਹੁੰਦਾ, ਉਨਾ ਡੂੰਘਾ ਨਹੀਂ ਜਾ ਰਿਹਾ ਟਰੈਕਟਰ। ਤੇ ਬਾਹਲੇ ਵੀਰ ਆਹ ਪਾਉਂਦੇ ਆ ਨਾ ਵੀ ਰਿਓ, ਪਹਿਲਾਂ ਰਿਓ ਕਹਿ ਦੇਣਾ, ਖਾਦ ਯੂਰੀਆ ਲਾ ਲਓ।
ਇਹ 'ਚ ਹੁਣ ਆਪਾਂ ਦੋ ਗੱਟੂ ਸੱਟ ਦੇਣੇ ਆ ਪਹਿਲਾਂ ਹੀ, ਫਿਰ ਦੇਖਦੇ ਆ ਕੀ ਬਣਦਾ। ਦੋ ਗੱਟੂ ਪਹਿਲਾਂ ਹੀ ਮਾਰਨੇ ਆ ਇਹ 'ਚ, ਕੱਲ੍ਹ ਨੂੰ ਪਾਉਣੇ ਆ ਇਹ 'ਚ ਮਸ਼ੀਨ ਨਾਲ ਫਿਰ। ਤੇ ਬਸ ਇੱਧਰ ਤਾਂ ਨਿਬੜ ਗਿਆ। ਇਹ 'ਚ ਤਾਂ ਬਾਹਲਾ ਡੂੰਘਾ ਚਲੇ ਗਿਆ ਹੁੰਦਾ ਸੀ ਟਰੈਕਟਰ, ਥੱਲੇ ਲੱਗ ਜਾਂਦਾ ਹੁੰਦਾ ਸੀ, 50-75 ਵੀ ਥੱਲੇ ਲੱਗ ਜਾਂਦਾ ਹੁੰਦਾ ਸੀ। ਜਦੋਂ ਜੇ ਆਪਾਂ ਕਣਕ ਦੇ ਵੱਢ 'ਚ ਵੀ ਫੇਰ ਕੇ ਨਾ ਕਰਦੇ ਸੀ, ਬਹੁਤ ਦੁਖੀ ਕਰਦਾ ਸੀ। ਤੁਸੀਂ ਦੇਖ ਲਓ, ਇਹ 'ਚ ਇੰਨਾ ਡੂੰਘਾ ਖੱਤਾ ਵਾ, ਜਦੋਂ ਅਸੀਂ ਇਹ 'ਚ ਆਲੂ ਬੀਜੇ, ਸਾਨੂੰ ਇੱਕ ਬੰਦਾ ਕਹਿੰਦਾ, ਯਾਰ ਤੁਸੀਂ ਟੋਇਆਂ 'ਚ ਵੀ ਆਲੂ ਬੀਜ ਦਿੰਦੇ ਹੋ, ਵੀ ਜੇ ਮੀਂਹ ਆ ਗਿਆ ਫੇਰ? ਅਸੀਂ ਕਿਹਾ ਆ ਗਿਆ ਦੇਖੀ ਜਾਊ। ਪਰ ਪਲਾਓ ਦੇ ਕਾਰਨ ਵੀਰੇ ਉਦੋਂ ਇੰਨੇ ਮੀਂਹ ਪਏ, ਜਿਹੜੇ ਸਾਲ ਅਸੀਂ ਇਹ 'ਚ ਆਲੂ ਲਾਏ ਨਾ, ਇੰਨੇ ਮੀਂਹ ਪਏ। ਉਹ ਇੱਕ ਬੰਦਾ ਸਪੈਸ਼ਲ ਇੱਥੇ ਦੇਖਣ ਆਇਆ ਕਿ ਉਹਨਾਂ ਦੇ ਖੱਤਿਆਂ 'ਚ ਪਾਣੀ ਤਾਂ ਨਹੀਂ ਖੜਾ। ਤੇ ਜਦੋਂ ਖੱਤੇ 'ਚ ਪਹੁੰਚਿਆ ਤਾਂ ਪਾਣੀ ਤੁਪਕਾ ਨਾ ਇਹ 'ਚ, ਬਿਲਕੁਲ ਸੁੱਕਾ ਖੱਤਾ ਪਿਆ। ਤੇ ਦੇਖ ਲਓ ਵੀ ਜਾਣੀ ਕਿ ਪਲਾਵਾਂ ਦਾ ਇਹ ਫਾਇਦਾ ਵਾ, ਪਲਾਵਾਂ ਦਾ ਪਹਿਲਾਂ ਫਾਇਦਾ ਵਾ, ਬਾਅਦ 'ਚੋਂ ਨੁਕਸਾਨ ਆ। ਜਦੋਂ ਕੱਦੂ ਕਰਦੇ ਆ ਬਸ ਉਦੋਂ ਹੀ ਉਹੀ ਔਖਾ ਬਸ। ਤੇ ਪਲਾਓ ਦੇ ਫਾਇਦੇ ਹੀ ਆ ਵੀਰੇ, ਪਲਾਓ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਤੇ ਚਲੋ ਬਾਕੀ ਤਾਂ ਵੀਰਾਂ ਦੀ ਆਪੋ ਆਪਣੀ ਹੈਗੀ ਆ। ਹਾਂ, ਬਸ ਕਣਕ ਵਾਲੇ ਦੇ ਵਿੱਚ ਪ੍ਰੋਬਲਮ ਆਉਂਦੀ ਆ ਕਿ ਕਣਕ ਦੇ ਜੇ ਆਪਾਂ ਪਲਾਓ ਫੇਰ ਕੇ ਕਣਕ ਬੀਜਦੇ ਆ ਨਾ, ਵੀ ਉਹਦੇ ਵਿੱਚ ਟਰੈਕਟਰ ਧੁਸਣ ਦੇ ਥੋੜ੍ਹੇ ਜਿਹੇ ਡੂੰਘਾ ਜਾਣ ਲੱਗ ਜਾਂਦਾ ਟਰੈਕਟਰ, ਬਸ ਇਹ ਪ੍ਰੋਬਲਮ ਵੀ ਉਹ 'ਚ ਫੋਰ ਵੀਲ ਹੀ ਚੱਲਦਾ ਬਸ, ਇਹ ਦਿੱਕਤ ਆਉਂਦੀ। ਇਹ ਡਾਕਰ ਜ਼ਮੀਨ ਆ, ਡਾਕਰ ਜ਼ਮੀਨਾਂ 'ਚ ਥੋੜ੍ਹਾ ਜ਼ਿਆਦਾ ਔਖਾ ਕਰਦਾ ਪਲਾਓ ਕਣਕ ਵਾਲੇ ਬੰਦੇ 'ਚ ਤੇ ਕਣਕ ਵਾਲਿਆਂ 'ਚ, ਹਨਾ। ਤੇ ਆਲੂਆਂ ਵਾਲੇ 'ਚ ਨਹੀਂ, ਆਲੂਆਂ ਵਾਲੇ ਜਿਹਦੇ 'ਚ ਮੱਕੀ ਬੀਜੀ ਜਾਂਦੀ ਆ ਵੀਰੇ, ਮੱਕੀ ਵਾਲਿਆਂ 'ਚ ਤਾਂ ਕੋਈ ਪ੍ਰੋਬਲਮ ਨਹੀਂ ਕਰਦਾ, ਕਿਉਂਕਿ ਮੱਕੀ ਨੂੰ ਪਾਣੀ ਲੱਗ ਜਾਂਦਾ। ਮੱਕੀ ਹੋ ਗਈ, ਚਾਹੇ ਪੁਦੀਨਾ ਹੋ ਗਿਆ, ਚਾਹੇ ਸੂਰਜਮੁਖੀ ਹੋ ਗਈ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਉਹਨਾਂ ਦੇ ਵਿੱਚ ਬਥੇਰਾ ਉਹ ਹੋ ਜਾਂਦਾ ਵੀ ਜਿਹੜੀ ਫਸਲ ਨੂੰ ਜ਼ਿਆਦਾ ਪਾਣੀ ਲੱਗਦੇ ਆ, ਉਹਨਾਂ ਨਾਲ ਹੋ ਜਾਂਦਾ ਸੈੱਟ। ਪਲਾਓ ਦੇ ਬਸ ਆਲੂਆਂ 'ਚ ਤਾਂ ਵੀਰੇ ਪੂਰੇ ਫਾਇਦੇ ਆ ਆਲੂਆਂ 'ਚ, ਨਾ ਕੋਈ ਟੈਨਸ਼ਨ ਆ, ਨਾ ਵਾਸਤਾ। ਅੱਛਾ, ਇੱਕ ਗੱਲਾਂ ਇਹ ਆ, ਜਿਹੜੇ ਖੱਤਿਆਂ 'ਚ ਪਾਣੀ ਨਹੀਂ ਸੀ ਖੜ੍ਹਦੇ, ਪਲਾਓ ਫੇਰਨ ਤੋਂ ਬਾਅਦ ਵੀਰੇ ਪਾਣੀ ਖੜ੍ਹਨ ਲੱਗ ਗਏ। ਜਿੱਥੇ ਮੋਟਰ ਸਾਰਦੀ ਨਹੀਂ ਸੀ, ਉੱਥੇ ਇੱਕ ਮੋਟਰ ਹੀ ਆਰਾਮ ਨਾਲ ਬੰਦ ਰਹਿਣ ਲੱਗ ਗਈ ਜਦ ਤੋਂ ਪਲਾਓ ਫੇਰਨ ਲੱਗੇ। ਇੰਨੇ ਫਾਇਦੇ ਹੋਏ ਆ ਪਲਾਓ ਦੇ, ਬਹੁਤ ਫਰਕ ਆ ਵੀਰੇ ਪਲਾਓ।